ਉਹਦਾ ਇਲਾਜ ਅਸੀਂ ਕਰਾਂਗੇ ਇੱਥੇ ਜਾ ਕੇ, ਜਦੋਂ ਜਿੱਥੇ ਇਲੈਕਸ਼ਨਾਂ ਹੋਣਗੀਆਂ ਨਾ। ਦੇਖੋ, ਕੋਈ ਵੀ ਜਿੱਦਾਂ ਕੋਈ ਧਾਂਦਲੀ ਕਰਨ ਦੀ ਕੋਸ਼ਿਸ਼ ਕਰੇ, ਚਾਹੇ ਉਹ ਕਿਹੜਾ ਵੀ ਕੋਈ ਅਫਸਰ ਕਰੇ, ਉਹ ਅਸੀਂ ਨਹੀਂ ਹੋਣ ਦਾਂਗੇ। ਆਪਣੇ ਵਰਕਰ ਪਿੱਛੇ ਤੁਹਾਨੂੰ ਡਟ ਕੇ ਖਲੋਣਾ ਪੈਣਾ। ਪਹਿਲੇ ਵੀ ਇਲੈਕਸ਼ਨਾਂ ਹੁੰਦੀਆਂ ਰਹੀਆਂ ਨੇ, ਇੱਦਾਂ ਕਦੀ ਨਹੀਂ ਹੋਇਆ ਵੀ ਸਰਕਾਰ ਕਿਸੇ ਦੇ ਕਾਗਜ਼ ਰੱਦ ਕਰ ਦੇ ਜਾਂ ਜਿਹੜੇ ਆ ਚੁੱਲ੍ਹਾ ਟੈਕਸ ਦੇ ਐਨਓਸੀ ਨਾ ਦੇ, ਦੇਣੀ ਚਾਹੀਦੀ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਦਾ ਡੈਲੀਗੇਸ਼ਨ ਇਲੈਕਸ਼ਨ ਕਮਿਸ਼ਨ ਨੂੰ ਮਿਲਣ ਆਇਆ ਸੀ, ਆਪਣੀ ਰਿਪਰੈਜ਼ੈਂਟੇਸ਼ਨ ਦੇਣੀ ਸੀਗੀ, ਜਿੱਥੇ ਕਿ ਪੰਜਾਬ ਦੇ ਵਿੱਚ ਹਰ ਬਲਾਕ ਦੇ ਵਿੱਚ, ਹਰ ਕਨਸਟੀਚੁਐਂਸੀ ਦੇ ਵਿੱਚ ਧਾਂਦਲੀਆਂ ਹੋ ਰਹੀਆਂ ਨੇ। ਜਿਹੜੇ ਚੁੱਲ੍ਹਾ ਟੈਕਸ ਦੀਆਂ ਪੰਚਾਇਤਾਂ ਨੇ ਜਾਂ ਮੈਂਬਰਾਂ ਨੇ, ਜਿਨ੍ਹਾਂ ਨੇ ਅਰਜ਼ੀਆਂ ਦਿੱਤੀਆਂ, ਉਹਨਾਂ ਨੂੰ ਐਨਓਸੀ ਨਹੀਂ ਮਿਲੀ ਚੁੱਲ੍ਹਾ ਟੈਕਸ ਦੀ, ਜਾਂ ਉਹਨਾਂ ਨੂੰ ਜਿਹੜੀਆਂ ਲੇਟੈਸਟ ਆਪਣਾ ਹੈਗੀਆਂ ਨੇ ਲਿਸਟਾਂ, ਆਪਣਾ ਵੋਟਰ ਲਿਸਟਾਂ, ਉਹ ਵੋਟਰ ਲਿਸਟਾਂ ਵੀ ਪ੍ਰੋਵਾਈਡ ਨਹੀਂ ਕੀਤੀਆਂ ਜਾ ਰਹੀਆਂ। ਤੇ ਅਸੀਂ ਉਸ ਦੇ ਉੱਤੇ ਸਾਨੂੰ ਇੱਕ ਇਹ ਵੀ ਖਦਸ਼ਾ ਹੈ ਵੀ ਜਦੋਂ ਲਾਸਟ ਡੇ ਹੋਣਾ, ਜਦੋਂ ਕਾਗਜ਼ ਫਾਈਨਲੀ ਐਕਸੈਪਟ ਹੁੰਦੇ ਨੇ, ਜਦੋਂ ਉਹਦੀ ਸਕਰੂਟਨੀ ਹੁੰਦੀ ਹੈ, ਉਹ ਸਕਰੂਟਨੀ ਦੇ ਵਿੱਚ ਨਾਰਮਲੀ ਜਦੋਂ ਅਸੀਂ ਵਿਧਾਨ ਸਭਾ ਦੀ ਇਲੈਕਸ਼ਨ ਹੁੰਦੀ ਹੈ ਤੇ ਜਿਹੜਾ ਇੰਚਾਰਜ ਹੁੰਦੇ ਉਹ ਤੁਹਾਨੂੰ ਦੱਸਦੇ ਨੇ ਵੀ ਤੁਹਾਡੇ ਕਾਗਜ਼ ਦੇ ਵਿੱਚ ਆਹ ਕੋਈ ਕਮੀ ਰਹਿ ਗਈ, ਇਹਨੂੰ ਠੀਕ ਕਰੋ। ਤੇ ਇੱਥੇ ਇਹ ਹੈ ਵੀ ਸਕਰੂਟਨੀ ਵਿੱਚ ਇਹਨਾਂ ਜਾਣ ਬੁੱਝ ਕੇ ਸਾਨੂੰ ਖਦਸ਼ਾ ਹੈ ਵੀ ਉੱਥੇ ਸਰਕਾਰ ਨੇ ਆਪਣੀ ਪਾਵਰ ਨੂੰ ਵਰਤਦਿਆਂ ਹੋਇਆਂ ਸਾਡੇ ਆਮ ਲੋਕਾਂ ਦੇ ਜਿਹੜੇ ਮੈਂਬਰਾਂ ਦੇ ਨੇ ਜਾਂ sarpanch ਦੇ ਕਾਗਜ਼ ਰੱਦ ਕਰਨੇ ਨੇ। ਉਸ ਦੇ ਬਾਰੇ ਅਸੀਂ ਸਾਰਾ ਡੈਲੀਗੇਸ਼ਨ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਅਸੀਂ ਆਪਣੀ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਤੇ ਸਾਨੂੰ ਉਹਨਾਂ ਨੇ ਇਸ ਗੱਲ ਦਾ ਯਕੀਨ ਦਿਵਾਇਆ ਵੀ ਅਸੀਂ ਇਹ ਜਿਹੜੀ ਗਰਾਸ ਰੂਟ ਲੈਵਲ ਤੱਕ, ਕਿਉਂਕਿ ਡੈਮੋਕ੍ਰੇਸੀ ਦੀ ਸਾਰਿਆਂ ਨਾਲੋਂ ਵੱਡੀ ਜਿਹੜੀ ਇਲੈਕਸ਼ਨ, ਉਚੀਦਾ ਇਲੈਕਸ਼ਨ ਜਿਹੜੀ ਮੰਨੀ ਜਾਂਦੀ, ਉਹ ਇਹ ਪੰਚਾਇਤ ਇਲੈਕਸ਼ਨ ਹੁੰਦੀ ਹੈ, ਬਲਾਕ ਸਮਤੀਆਂ, ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਹੁੰਦੀ ਹੈ। ਤਾਂ ਅਸੀਂ ਚਾਹੁੰਦੇ ਹਾਂ ਵੀ ਇਹ ਬੜੇ ਅਮਨ ਅਮਾਨ ਤੇ ਬੜੇ ਵਧੀਆ ਢੰਗ ਨਾਲ ਹੋਏ, ਤਾਂ ਕਿ ਜਿਹੜੀਆਂ ਪੰਚਾਇਤਾਂ ਚੁਣ ਕੇ ਆਉਣ, ਉਹ ਪੰਚਾਇਤਾਂ ਲੋਕਾਂ ਦੀ ਰਿਪਰੈਜ਼ੈਂਟੇਸ਼ਨ, ਪੰਜਾਬ ਦੀ ਰਿਪਰੈਜ਼ੈਂਟੇਸ਼ਨ ਬਣ ਕੇ ਅੱਗੇ ਨਿਕਲੇ। ਸੋ ਇਹ ਸਾਨੂੰ ਉਮੀਦ ਹੈ, ਅਸੀਂ ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਆਪਣੀ ਰਿਪਰੈਜ਼ੈਂਟੇਸ਼ਨ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੀ ਸਾਰੀ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਨੇ ਆ ਕੇ ਇੱਥੇ ਦਿੱਤੀ ਹੈ।
ਕੀ ਭਰੋਸਾ ਮਿਲਿਆ ਜੀ?
ਤੇ ਭਰੋਸਾ ਉਹਨਾਂ ਨੇ ਦਵਾਇਆ ਵੀ ਆਫਟਰ ਆਲ ਕਮਿਸ਼ਨ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨੇ, ਰਾਜ ਕਮਲ ਜੀ ਨੇ ਇਹ ਗੱਲ ਕਹੀ ਹੈ ਵੀ ਅਸੀਂ ਯਕੀਨਨ ਜਿਹੜੇ ਤੁਹਾਡੇ ਮਨ ਦੇ ਵਿੱਚ ਇਹ ਚੀਜ਼ਾਂ ਨੇ, ਉਸ ਦੇ ਉੱਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਤਰੀਕੇ ਨਾਲ ਅਸੀਂ ਇਨਸਾਫ ਦਈਏ। ਔਰ ਸੈਕੰਡਲੀ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ, ਉਹਨਾਂ ਨੇ ਕਿਹਾ ਵੀ ਜਿਹੜੀ ਐਨਓਸੀ ਚੁੱਲ੍ਹਾ ਟੈਕਸ ਵਗੈਰਾ ਦੀ ਹੈ, ਉਹਦੇ ਲਈ ਅਸੀਂ ਉਹਨੂੰ ਕਾਨੂੰਨ ਨੂੰ ਹੋਰ ਵਧੀਆ ਤੇ ਆਸਾਨ ਬਣਾ ਦਿੱਤਾ ਹੈ ਵੀ ਤੁਸੀਂ ਇੱਕ ਨੋਟਰੀ ਅਟੈਸਟ ਕਰਕੇ ਆਪਣਾ ਐਫੀਡੇਵਿਟ ਦੇ ਸਕਦੇ ਹੋ ਵੀ ਸਾਡੇ ਕੋਲ ਜਿਹੜੇ ਆਹ ਕਾਗਜ਼ ਮੰਗੇ ਜਾ ਰਹੇ ਨੇ, ਅਸੀਂ ਇਲੈਕਸ਼ਨ ਤੋਂ ਪਹਿਲੇ ਪਹਿਲੇ ਉਹ ਕਾਗਜ਼ ਦੇ ਕੇ, ਯਾਨੀ ਕਿ ਉਹ ਫਿਰ ਤੁਹਾਡੇ ਮੈਂਡੇਟਰੀ ਨਹੀਂ ਹੋਏਗਾ ਐਨਓਸੀ ਚੁੱਲ੍ਹਾ ਟੈਕਸ ਵਗੈਰਾ ਦੀ, ਉਹ ਤੁਸੀਂ ਆਪਣੇ ਐਫੀਡੇਵਿਟ ਨੋਟਰੀ ਅਟੈਸਟਡ ਰਾਹੀਂ ਵੀ ਤੁਹਾਨੂੰ ਉਸ ਦਾ ਫਾਇਦਾ ਮਿਲ ਸਕਦਾ।
ਕਈ ਜਗ
ਪਰ ਬਾਜਵਾ ਸਾਹਿਬ, ਜਿਹੜਾ ਚੁੱਲ੍ਹਾ ਟੈਕਸ ਹੈ ਉਹ ਭਰਨਾ ਤਾਂ ਜ਼ਰੂਰੀ ਹੈ। ਐਨਓਸੀ ਤਾਂ ਤੁਸੀਂ ਐਫੀਡੇਵਿਟ ਤਾਂ ਦੇ ਦੋਗੇ ਕਿ ਸਾਡਾ ਕੋਈ ਬਕਾਇਆ ਨਹੀਂ ਹੈ, ਪਰ ਉਹ ਚੁੱਲ੍ਹਾ ਟੈਕਸ ਭਰੋਗੇ ਕਿੱਥੇ?
ਬਕਾਇਆ ਰਹਿੰਦਾ ਹੁੰਦਾ।
ਉਹਦੀ ਰਸੀਦ ਕਿੱਥੋਂ ਲਿਆਓਗੇ? ਉਹ ਭਰਿਆ ਜਾ ਰਿਹਾ।
ਇੱਦਾਂ ਇਹੋ ਹੀ ਇਹੋ ਹੀ ਚੀਜ਼ ਉਹਨਾਂ ਨੇ ਵੀ ਜ਼ਿਕਰ ਕੀਤਾ ਵੀ ਉਹਦੀ ਜਿਹੜੀ ਰਸੀਦ ਹੈ, ਜਦੋਂ ਉਹ ਐਫੀਡੇਵਿਟ ਦੇਣਗੇ, ਜੇ ਉਹ ਰਸੀਦ ਨਾ ਪ੍ਰੋਡਿਊਸ ਕਰ ਸਕਣਗੇ, ਉਹਦਾ ਕਾਗਜ਼ ਨਲ ਐਂਡ ਵੋਇਡ ਹੋ ਜਾਏਗਾ। ਆਪਣੀ ਐਫੀਡੇਵਿਟ ਦੇ ਵਿੱਚ ਨੋਟਰੀ ਨੋਟਰੀ ਦਾ ਕੀ ਮਤਲਬ ਹੈ ਵੀ ਉਹਨਾਂ ਨੇ ਐਫੀਡੇਵਿਟ ਦਿੱਤਾ ਵੀ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਵੀ ਸਭ ਕੁਝ ਅਸੀਂ ਬੈਸਟ ਟੂ the knowledge ਦੇ ਰਹੇ ਹਾਂ ਔਰ ਸਾਡੇ ਕੋਲ ਕੋਈ ਨੋ ਡਿਊਜ਼ ਨੇ, ਜੇ ਡਿਊਜ਼ ਨਿਕਲਣਗੇ ਤੇ ਆਟੋਮੈਟਿਕਲੀ ਉਹਦੇ।
ਬਾਜਵਾ ਸਾਹਿਬ, ਸਵਾਲ ਇਹ ਵੀ ਆ ਰਿਹਾ ਸੀ, ਕਈ ਥਾਵਾਂ ਤੇ ਇਹ ਸ਼ਬਦ
ਪਰ ਗੱਲ ਇਹ ਹੈ ਨਾ ਜੀ, ਚੁੱਲ੍ਹਾ ਟੈਕਸ ਪਿੰਡਾਂ 'ਚ ਸਰ
ਇੱਕ ਮਿੰਟ,
ਸੀ ਕਿ ਚੁੱਲ੍ਹਾ ਟੈਕਸ ਭਰਵਾਇਆ ਨਹੀਂ ਜਾ ਰਿਹਾ।
ਭਰਦਾ ਕੌਣ ਹੈ? ਤੁਹਾਨੂੰ ਵੀ ਪਤਾ ਇਸ ਚੀਜ਼ ਦਾ।
ਹਾਂਜੀ,
ਉਮੀਦਵਾਰ ਕਹਿ ਰਹੇ ਕਿ ਅਸੀਂ ਜੇ ਲੈ ਕੇ ਜਾ ਰਹੇ ਹਾਂ, ਚੁੱਲ੍ਹਾ ਟੈਕਸ ਭਰੀਏ ਕਿਹਦੇ ਕੋਲ? ਉਹ ਕਹਿੰਦੇ ਸੈਕਟਰੀ ਮਿਲ ਨਹੀਂ ਰਿਹਾ। ਉਹਦਾ ਕੀ ਇਲਾਜ ਦੱਸਿਆ?
ਉਹਦਾ ਇਲਾਜ ਅਸੀਂ ਕਰਾਂਗੇ ਇੱਥੇ ਜਾ ਕੇ ਜਦੋਂ ਜਿੱਥੇ ਇਲੈਕਸ਼ਨਾਂ ਹੋਣਗੀਆਂ ਨਾ। ਦੇਖੋ, ਕੋਈ ਵੀ ਜਿੱਦਾਂ ਕੋਈ ਧਾਂਦਲੀ ਕਰਨ ਦੀ ਕੋਸ਼ਿਸ਼ ਕਰੇ, ਚਾਹੇ ਉਹ ਕਿਹੜਾ ਵੀ ਕੋਈ ਅਫਸਰ ਕਰੇ, ਉਹ ਅਸੀਂ ਨਹੀਂ ਹੋਣ ਦਾਂਗੇ। ਆਪਣੇ ਵਰਕਰ ਪਿੱਛੇ ਤੁਹਾਨੂੰ ਡਟ ਕੇ ਖਲੋਣਾ ਪੈਣਾ। ਪਹਿਲੇ ਵੀ ਇਲੈਕਸ਼ਨਾਂ ਹੁੰਦੀਆਂ ਰਹੀਆਂ ਨੇ, ਇੱਦਾਂ ਕਦੀ ਨਹੀਂ ਹੋਇਆ ਵੀ ਸਰਕਾਰ ਕਿਸੇ ਦੇ ਕਾਗਜ਼ ਰੱਦ ਕਰ ਦੇ ਜਾਂ ਜਿਹੜੇ ਆ ਚੁੱਲ੍ਹਾ ਟੈਕਸ ਦੇ ਐਨਓਸੀ ਨਾ ਦੇ। ਦੇਣੀ ਚਾਹੀਦੀ ਹੈ, ਸਰਕਾਰ ਨੂੰ ਹੀ ਲੈਣੀ ਚਾਹੀਦੀ। Let us ਸੀ ਨਾ ਵੀ ਲੋਕਾਂ ਦੇ ਵਿੱਚ ਬਦਲਾਅ ਦੀ ਜਿਹੜੀ ਬਦਲਾਅ ਦੇ ਉੱਤੇ ਸਰਕਾਰ ਆਈ ਸੀ, ਕਿੰਨੇ ਕੁ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਇਹ ਬਦਲਾਅ ਦੀ ਰਾਜਨੀਤੀ ਨੂੰ ਕਿੰਨੇ ਕੁ ਲੋਕ ਚਾਹੁੰਦੇ। ਪੰਜਾਬ ਦੇ ਲੋਕਾਂ ਨੂੰ ਬਿਲਕੁਲ ਫੇਅਰ ਇਲੈਕਸ਼ਨ ਹੋਣੀ ਚਾਹੀਦੀ।
ਠੀਕ।